ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਮਿਲ ਕੇ ਤੰਗ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ। ਇਹ ਇਲਜ਼ਾਮ ਪਾਰਟੀ ਦੇ ਸੀਨੀਅਰ ਲੀਡਰ ਸੁੱਚਾ ਸਿੰਘ Chotepur ਨੇ ਫਿਲੌਰ 'ਚ ਪਾਰਟੀ ਆਗੂਆਂ ਦੀ ਜ਼ਮੀਨ ਤੇ ਕਬਜ਼ਾ ਕਰ ਉਹਨਾਂ ਤੇ ਹੀ ਕੇਸ ਦਰਜ ਕਰਾਉਣ ਦੇ ਇਲਜ਼ਾਮ ਲਾਉਂਦਿਆਂ ਕਿਹਾ। ਫਿਲੌਰ 'ਚ ਆਮ ਆਦਮੀ ਪਾਰਟੀ ਦੇ ਨੇਤਾ ਰਜਿੰਦਰ ਕੁਮਾਰ ਦੇ ਇੱਕ ਮਰਲੇ ਦੇ ਪਲਾਟ ਤੇ ਕਬਜ਼ਾ ਕਰਨ ਦਾ ਇਲਜ਼ਾਮ ਲੱਗਾ। Chotepur ਨੇ ਕਿਹਾ ਕਿ ਅਕਾਲੀ ਦਲ ਅਤੇ ਕਾਂਗਰਸ ਦੇ ਲੋਕਾਂ ਨੇ ਜਬਰਨ ਕਬਜ਼ੇ ਕੀਤੇ ਅਤੇ ਪੀੜਤਾਂ ਖਿਲਾਫ ਹੀ ਕੁੱਟਮਾਰ ਦੀ ਸ਼ਿਕਾਇਤ ਦਰਜ ਕਰਵਾਈ ਗਈ।
ਕਾਂਗਰਸ ਤੇ ਅਕਾਲੀਆਂ ਦੇ ਦੋਵਾਂ ਨੇ ਉੱਤੇ ਨਿਸ਼ਾਨ ਸਾਹਿਬ ਲਾਤਾ ਉਹਦੇ ਇੱਕ ਮਰਲੇ ਥਾਂ 'ਚ। ਹਾਂਜੀ, ਸਾਰਾ ਕੁਝ ਹੈ। ਨਾਲ ਹੀ ਐਲਾਨ ਕਰ ਦਿੱਤਾ ਵਿਕਰਮ ਨੇ ਵੀ ਮੇਰਾ ਪਿਓ ਐਮਪੀ ਆ, 5 ਲੱਖ ਰੁਪਈਆ ਮੈਂ ਇੱਥੇ ਧਾਰਮਿਕ ਥਾਂ ਬਣਾਉਣ ਲਈ ਦਿੰਦਾ। ਦੇਖੋ ਕਿੰਨੀ ਜ਼ਿਆਦਤੀ ਹੈ, ਜੰਗਲ ਦਾ ਰਾਜ ਬਣਿਆ ਹੋਇਆ। ਤੇ ਵੇਖੋ ਜੀ, ਅਸੀਂ ਤਾਂ ਉੱਥੇ ਗੁਰੂ ਰਵਿਦਾਸ ਜੀ ਦਾ ਮੰਦਿਰ ਬਣਾਉਣਾ ਚਾਹੁੰਦੇ ਸੀ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਨਾ ਜੀ ਨਾ, ਵਨ ਵੇ ਦੂਜੇ ਤੇ ਉਹ ਤਾਂ ਉਹ ਵੱਡੇ ਬੰਦੇ ਆ ਜੀ, ਉਹ ਅਕਾਲੀ ਤੇ ਕਾਂਗਰਸੀਆਂ ਤੇ ਥੋੜ੍ਹੀ 57 ਹੋਣੀ ਹੈ। ਇਹ ਸੁਣਦੇ ਤਾਂ ਸੀ ਤੇ ਜਿਹਦੇ ਮਰਜ਼ੀ ਪਲਾਟ ਤੇ ਜਿਹੜਾ ਮਰਜ਼ੀ ਕਬਜ਼ਾ ਕਰਾ ਦਿੰਦੇ ਆ। ਇਹ ਤਾਂ ਗੈਂਗ ਰੱਖੇ ਹੋਏ ਆ ਇਹਨਾਂ ਨੇ, ਅਕਾਲੀ ਬੀਜੇਪੀ ਨੇ। ਪਰ ਆਹ ਨਵੀਂ ਗੱਲ ਆ ਗਈ ਆ ਵੀ ਕਾਂਗਰਸ ਨਾਲ, ਜਿਹੜਾ ਕਹਿੰਦੇ ਆ ਕਾਂਗਰਸ ਨਾਲ ਸਾਡੀ ਲੜਾਈ, ਇਹਨਾਂ ਨਾਲ ਕੋਈ ਲੜਾਈ ਨਹੀਂ। ਇਹਨਾਂ ਦਾ ਸਾਰਾ ਸਿਸਟਮ ਇਕੱਠਾ ਹੈ। ਲੜਾਈ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੇ ਨਾਲ ਇਹਨਾਂ ਦੀ। ਇਹ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ, ਇਹ ਵੀ ਡਰਾਮੇਬਾਜ਼ੀ ਕਰ ਰਹੇ ਆ। ਇਹਨਾਂ ਦੀ ਜਾਨ ਟੁੱਟੀ ਹੋਈ ਹੈ, ਦੋਵਾਂ ਨੇ ਪੰਜਾਬ ਲੁੱਟਿਆ। ਇਹਨਾਂ ਨੂੰ ਪਤਾ ਹੈ ਕਿ ਜੇ ਆਮ ਆਦਮੀ ਪਾਰਟੀ ਆ ਗਈ ਤੇ ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ, ਤੇ ਜਿਨ੍ਹਾਂ ਲੋਕਾਂ ਨੇ ਗੱਲਾਂ ਕੀਤੀਆਂ ਹੋਈਆਂ ਸਾਰੇ ਕੇਸ ਰੀਓਪਨ ਹੋਣੇ ਆ। ਜਿਹੜੀ ਪਾਪਾਂ ਦੀ ਕਮਾਈ ਆ, ਅਸੀਂ ਲੋਕਾਂ ਦੇ ਸਾਹਮਣੇ ਦੱਸਣੀ ਆ। ਤੇ ਇਹਨਾਂ ਲੋਕਾਂ ਦੇ ਕੋਲ ਜਦੋਂ ਪੋਲਿਟਿਕਸ 'ਚ ਸੀ ਆਏ ਸੀਗੇ ਉਦੋਂ ਕੀ ਸੀ, ਅੱਜ ਕੀ ਬਣ ਗਿਆ ਇਹਨਾਂ ਦਾ? ਇਸੇ ਤਰ੍ਹਾਂ ਬਣਿਆ ਨਾ, ਕਬਜ਼ੇ ਕਰਾ ਕਰਾ ਕੇ। ਇਹ ਨਿੱਕੀ ਥਾਂ ਦਾ ਕਬਜ਼ਾ ਧਰਮ ਦੇ ਨਾਂ ਤੇ ਕਰ ਦੇਣਗੇ, ਵੱਡੀਆਂ ਥਾਵਾਂ ਤੇ ਕਬਜ਼ੇ ਆਪ ਕਰ ਲੈਣਗੇ। ਔਰ ਦੋਵਾਂ ਦੀ ਆਪਸ ਦੇ ਵਿੱਚ ਕੋਈ ਲੜਾਈ ਨਹੀਂ ਹੈ। ਔਰ ਬੜੀ ਹੈਰਾਨਗੀ ਵਾਲੀ ਗੱਲ ਆ, ਇਹਦੇ ਤੋਂ ਪਹਿਲਾਂ ਵੀ ਇਸੇ ਥਾਣੇ ਦੇ ਵਿੱਚ ਸਾਡੇ 3 ਬੰਦੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਸਿਰਫ ਉਹ ਆਮ ਆਦਮੀ ਪਾਰਟੀ ਦੇ ਨਾਲ ਸੀਗੇ। ਇਹ ਵੀ ਪਰਿਵਾਰ ਨੂੰ ਇਹੀ ਕਿਹਾ ਗਿਆ ਭਈ ਜੇ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਛੱਡ ਦਿਓ ਤੇ ਤੁਹਾਡੇ ਤੇ ਕੋਈ ਕੇਸ ਨਹੀਂ ਬਣਾਗਾ, ਤੁਹਾਡਾ ਥਾਂ ਰਹੂਗਾ ਤੁਹਾਡੇ ਕੋਲ, ਪਰ ਜੇ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਚੱਲੋਗੇ ਤੁਹਾਡਾ ਹੱਲ ਹੀ ਕਰਾਂਗੇ।